ਦਾ ਕਿਸਾਨ ਗੁਰਵਿੰਦਰ ਸਿੰਘ ਕੁਦਰਤੀ ਖੇਤੀ ਨੂੰ ਪ੍ਰਫੁੱਲਿਤ ਕਰਨ ਦੇ ਲਈ ਕੋਸ਼ਿਸ਼ਾਂ ਕਰ ਰਿਹਾ ਹੈ। ਉਹ ਪੱਚੀ ਕਿੱਲੇ ਜ਼ਮੀਨ ਦਾ ਮਾਲਕ ਹੈ, ਪਰ ਉਹ ਆਪਣੀ ਜ਼ਮੀਨ ਦੇ ਦੋ ਕਿੱਲਿਆਂ ਦੇ ਵਿੱਚ ਹੀ ਕੁਦਰਤੀ ਖੇਤੀ ਕਰ ਰਿਹਾ ਹੈ। ਉਸਨੇ ਆਪਣੇ ਇਹਨਾਂ ਦੋ ਕਿੱਲਿਆਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਯੂਰੀਆ ਜਾਂ ਫਿਰ ਹੋਰ ਕੈਮੀਕਲ ਯੁਕਤ ਦਵਾਈਆਂ ਜਾਂ ਫਿਰ ਖਾਦਾਂ ਦਾ ਇਸਤੇਮਾਲ ਨਹੀਂ ਕੀਤਾ ਹੈ। ਖਾਦ ਦੀ ਬਜਾਏ ਉਹ ਗੰਡੋਇਆਂ ਵਾਲੀ ਖਾਦ ਪਾ ਕੇ ਆਪਣੀ ਜ਼ਮੀਨ ਦੀ ਉਪਜਾਊ ਸ਼ਕਤੀ ਨੂੰ ਵਧਾ ਰਿਹਾ ਹੈ। ਗੁਰਵਿੰਦਰ ਸਿੰਘ ਦਾ ਕਹਿਣਾ ਹੈ ਕਿ ਪੰਜਾਬ ਦੀ ਜ਼ਮੀਨ ਖਾਦਾਂ ਅਤੇ ਯੂਰੀਆ ਦੀ ਆਦੀ ਹੋ ਚੁੱਕੀ ਹੈ ਤੇ ਉਸ ਨੂੰ ਕੁਦਰਤੀ ਖੇਤੀ ਵੱਲ ਮੋੜਨ ਦੇ ਲਈ ਤਿੰਨ ਤੋਂ ਪੰਜ ਸਾਲ ਤੱਕ ਦਾ ਸਮਾਂ ਵੀ ਲੱਗ ਸਕਦਾ ਹੈ। ਕਿਸਾਨ ਨੇ ਦੱਸਿਆ ਕਿ ਹਾਲਾਂਕਿ ਸ਼ੁਰੂਆਤੀ ਦੌਰ ਦੇ ਵਿੱਚ ਫਸਲ ਦਾ ਝਾੜ ਜ਼ਿਆਦਾ ਨਹੀਂ ਮਿਲਦਾ, ਇਸੇ ਕਾਰਨ ਕਿਸਾਨ ਜ਼ਿਆਦਾ ਫਾਇਦਾ ਲੈਣ ਦੇ ਲਈ ਕੈਮੀਕਲ ਯੁਕਤ ਖੇਤੀ ਕਰ ਰਹੇ ਹਨ। ਗੁਰਵਿੰਦਰ ਸਿੰਘ ਹੋਰਨਾਂ ਕਿਸਾਨਾਂ ਨੂੰ ਵੀ ਕੁਦਰਤੀ ਖੇਤੀ ਵੱਲ ਮੁੜਨ ਦੇ ਲਈ ਅਪੀਲ ਕਰ ਰਿਹਾ ਹੈ।
ਕੁਦਰਤੀ ਖੇਤੀ ਬੇਸ਼ੱਕ ਸਮੇਂ ਦੀ ਜ਼ਰੂਰਤ ਬਣ ਗਈ ਹੈ, ਲੇਕਿਨ ਫਿਰ ਵੀ ਕਿਸਾਨ ਇਸ ਵੱਲ ਨਹੀਂ ਆ ਰਹੇ। ਲੇਕਿਨ ਕੁਝ ਕਿਸਾਨ ਇਸ ਨੂੰ ਸਮਝਦੇ ਹੋਏ ਕੁਦਰਤੀ ਖੇਤੀ ਵੱਲ ਲਗਾਤਾਰ ਵੱਧ ਰਹੇ ਨੇ। ਐਸੇ ਹੀ ਕਿਸਾਨ ਨੇ ਗੁਰਵਿੰਦਰ ਸਿੰਘ ਜੀ, ਜਿਨ੍ਹਾਂ ਨੇ ਦੋ ਕਿੱਲੇ ਵਿੱਚ ਕੁਦਰਤੀ ਖੇਤੀ ਸ਼ੁਰੂ ਕੀਤੀ ਹੈ ਔਰ ਚਾਰ ਕਨਾਲ ਵਿੱਚ ਬਾਗ ਤੇ ਸਬਜ਼ੀਆਂ ਉਗਾ ਰਹੇ ਨੇ। ਗੁਰਵਿੰਦਰ ਸਿੰਘ ਖਾਦ ਦੀ ਵੀ ਖੁਦ ਪੈਦਾਵਾਰ ਕਰ ਰਹੇ ਨੇ। ਗੁਰਵਿੰਦਰ ਸਿੰਘ ਜੀ ਸਾਡੇ ਨਾਲ ਮੌਜੂਦ ਹੈ, ਗੱਲ ਕਰਦੇ ਹਾਂ ਇਹਨਾਂ ਨਾਲ। ਕੀ ਫਰਕ ਹੈ ਕੁਦਰਤੀ ਖੇਤੀ ਤੇ ਕੈਮੀਕਲ ਖੇਤੀ ਵਿੱਚ?
ਇਹਦਾ ਜ਼ਮੀਨ ਅਸਮਾਨ ਦਾ ਫਰਕ ਹੈ ਜੀ, ਕੈਮੀਕਲ ਦਾ, ਰਸਾਇਣਿਕ ਦਾ ਤੇ ਕੁਦਰਤੀ ਖੇਤੀ ਦਾ। ਕੁਦਰਤੀ ਖੇਤੀ ਦਾ ਕੁਦਰਤ ਜਿਹੜੀ ਹੈ ਇੱਕ ਬਹੁਤ ਬੇਅੰਤ ਹੈ, ਉਹਦਾ ਸ਼ਬਦ ਜਿਹੜਾ ਲਫ਼ਜ਼ ਹੈ ਉਹ ਤੇ ਬਹੁਤ ਸ਼ਕਤੀਸ਼ਾਲੀ ਹੈ। ਇਹਦੇ ਵਿੱਚ ਓਨਾ ਫਰਕ ਹੈ ਜਿੰਨਾ ਇੱਕ ਅੰਮ੍ਰਿਤ ਤੇ ਜ਼ਹਿਰ 'ਚ ਹੈ। ਕੁਦਰਤੀ ਖੇਤੀ ਨੇ ਅੰਮ੍ਰਿਤ ਪੈਦਾ ਕਰਨਾ, ਰਸਾਇਣਿਕ ਨੇ ਜ਼ਹਿਰ ਪੈਦਾ ਕਰਨਾ, ਕੈਮੀਕਲ ਕਰਨੇ ਆ ਜਿਹੜੇ ਬਾਡੀ ਲਈ ਵੀ ਹਾਰਮਿਕ ਨੇ, ਮਾਈਂਡ ਲਈ ਵੀ ਇਹ ਸਾਰੇ ਨੇ। ਤੇ ਜਿਹੜੀ ਕੁਦਰਤੀ ਆ ਉਹ ਸਾਰੀ ਬਾਡੀ ਲਈ, ਕਿਉਂਕਿ ਅਸੀਂ ਸਾਡਾ ਸਰੀਰ ਕੁਦਰਤ ਨਾਲ ਜੁੜਿਆ ਹੋਇਆ। ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਜੋ ਬ੍ਰਹਮੰਡੇ ਸੋਈ ਪਿੰਡੇ ਖੋਜੇ ਸੋ ਪਾਏ। ਉਹਨਾਂ ਨੇ ਬਹੁਤ ਸਪਸ਼ਟ ਕੀਤਾ ਵੀ ਬ੍ਰਹਮੰਡ ਤੁਹਾਡੇ ਅੰਦਰ ਆ, ਜੋ ਉਹਦਾ ਅਸਰ ਆ ਉਹ ਤੁਹਾਡੇ ਤੇ ਵੀ ਹੋਣਾ। ਤੇ ਇਹਦਾ ਮਤਲਬ ਇਹ ਆ ਵੀ ਜੇ ਰਸਾਇਣਿਕ ਆ ਉਹ ਸਾਡੇ ਤੇ ਅਸਰ ਹੋਣਾ ਹੀ ਹੋਣਾ। ਬਾਣੀ ਨੂੰ ਤੇ ਨਹੀਂ ਅਸੀਂ ਝੁਠਲਾ ਸਕਦੇ, ਉਹ ਸੱਚ ਆ, ਅਸੀਂ ਗਲਤ ਹੋ ਸਕਦੇ ਹਾਂ। ਰਸਾਇਣਿਕ ਖੇਤੀ, ਕੁਦਰਤੀ ਖੇਤੀ ਅੱਜ ਦੀ ਨਹੀਂ, ਸਾਡਾ ਪੁਰਸ਼ਾਂ ਤੋਂ ਕੁਦਰਤ ਨੇ ਦਿੱਤੀ ਹੋਈ ਹੈ। ਇਹਦਾ ਪਿਛੋਕੜ ਸਾਡਾ ਸ਼ੁਰੂਆਤ ਹੀ ਇੱਥੋਂ ਹੋਈ ਹੈ। ਹਾਂ, ਅਸੀਂ ਇਹ ਯੁੱਗ ਦੇ ਵਿੱਚ ਬਦਲ ਕੇ ਸਾਨੂੰ ਇਹਨੂੰ ਗ੍ਰੀਨ ਯੁੱਗ ਲਾ ਲਓ, ਕੋਈ ਵੀ ਲਾ ਲਓ, ਇਹਦਾ ਜਿਹਨੂੰ ਆਪਾਂ ਵਿਗਿਆਨ ਦੇ ਨਾਲ ਜੋੜ ਕੇ ਅਸੀਂ ਕੈਮੀਕਲ 'ਚ ਜਾ ਕੇ ਆਪਣੀ ਹਾਲਤ ਵੀ ਖਰਾਬ ਕੀਤੀ, ਖੇਤੀ ਦੀ ਵੀ ਕੀਤੀ, ਉਹਦੇ ਰਿਜ਼ਲਟ ਸਾਹਮਣੇ ਆ ਗਏ। ਦੇਖੋ, ਹਰ ਘਰ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਆ ਗਈ, ਉਹ ਉਹਦਾ ਹੀ ਕਾਰਨ।
ਬਿਲਕੁਲ, ਜ਼ਮੀਨ ਦੀ ਗੁਣਵੱਤਾ ਦੇਖਿਆ ਜਾਏ ਤੇ ਕੁਦਰਤੀ ਹੁੰਦੀ ਸੀ, ਗੰਡੋਏ ਮਾੜਾ ਜਿਹਾ ਹੱਥ ਮਾਰਦੇ ਸੀ ਗੰਡੋਏ ਨਿਕਲ ਆਉਂਦੇ ਸੀ। ਅੱਜ ਇਹ ਗੰਡੋਏ ਪੈਦਾ ਕਰਨੇ ਪੈ ਰਹੇ ਆ। ਬੇਸ਼ੱਕ ਕਿਸਾਨ ਇਸ ਵੱਲ ਆ ਰਹੇ ਨੇ, ਲੇਕਿਨ ਜ਼ਿਆਦਾਤਰ ਕਿਸਾਨ ਇਹਨੂੰ ਸਮਝ ਨਹੀਂ ਰਹੇ। ਕਿਉਂ, ਕੀ ਕਾਰਨ ਹੈ? ਸ਼ਾਇਦ ਇਹ ਫਾਇਦੇਮੰਦ ਸਾਬਤ ਨਹੀਂ ਹੋ ਰਹੀ ਕੁਦਰਤੀ ਖੇਤੀ।
ਇਹ ਦੇਖੋ, ਇਹ ਮਾਈਂਡ ਸੈੱਟ ਕੀਤਾ ਸਰਕਾਰ ਨੇ।
ਬੜੇ ਚਿਰ ਤੋਂ ਜਦੋਂ ਤੁਸੀਂ ਕਿਸੇ ਮਾਈਂਡ ਦੇ ਵਿੱਚ ਉਹ ਚੀਜ਼ਾਂ ਖਾਂਦੇ ਹੋ, ਉਹ ਤੁਹਾਡੀ ਮਨ ਦੀ ਇੱਕ ਆਦਤ ਬਣ ਜਾਂਦੀ ਹੈ, ਸੁਭਾਅ ਬਣ ਜਾਂਦਾ, ਉਹ ਇੱਕ ਅਹਿਸਾਸ 'ਚ ਕਨਵਰਟ ਹੋ ਜਾਂਦਾ, ਉਹਨੂੰ ਉਹ ਸੱਚਾਈ ਮੰਨ ਲੈਂਦਾ, ਉਹ ਠੀਕ ਹੈ ਜਾਂ ਗਲਤ। ਇਹਨੂੰ ਵੀ ਬਦਲਿਆ ਜਾ ਸਕਦਾ, ਬੜੀ ਆਸਾਨੀ ਨਾਲ ਬਦਲਿਆ ਜਾ ਸਕਦਾ। ਸਰਕਾਰਾਂ ਦਾ ਕੰਮ ਕੀ ਹੈ ਸਾਡੇ ਕੋਲ ਵੀ ਉਹਨੂੰ ਚੀਜ਼ ਨੂੰ ਰਿਜ਼ਲਟ ਦੇਖੋ। ਮੈਂ ਤੁਹਾਨੂੰ ਦੱਸਾਂ ਵੀ ਇਸ ਬੰਦੇ ਦੀ ਜਿਹੜਾ ਦਿਮਾਗ ਆ, ਪਹਿਲੋਂ ਦੇਖਦਾ, ਪਰਖ, ਵਿਸ਼ਵਾਸ ਕਰਦਾ ਤੇ ਫਿਰ ਕੰਮ ਕਰਦਾ। ਮੈਂ ਦੇਖਣ ਪਰਖਣ ਤੋਂ ਪਹਿਲੋਂ ਕੰਮ ਕੀਤਾ, ਵਿਸ਼ਵਾਸ ਬਾਅਦ ਬਣਿਆ ਮੇਰਾ। ਖੇਤੀ ਸਰਕਾਰ ਦਾ ਕੀ ਕੰਮ ਹੈ ਵੀ ਲੋਕਾਂ ਦੀਆਂ ਸੁੱਖ ਸਹੂਲਤਾਂ ਦੇਖਣੀਆਂ, ਜਿਹੜੀ ਚੀਜ਼ ਜ਼ਰੂਰਤ ਆ ਉਹਦੇ ਬਾਰੇ ਕਾਨੂੰਨ ਬਣਾਉਣਾ ਤੇ ਉਹਦੇ ਵਾਸਤੇ ਇਹਨਾਂ ਮਹਿਕਮੇ ਕੀਤੇ ਨੇ ਜਿਨ੍ਹਾਂ ਨੇ ਉਹਨਾਂ ਨੂੰ ਪ੍ਰਮੋਟ ਕਰਨਾ। ਤੁਸੀਂ ਦੱਸੋ ਵੀ ਕੁਦਰਤੀ ਖੇਤੀ, ਤੁਸੀਂ ਮੀਡੀਆ ਦਾ ਤਾਂ ਧੰਨਵਾਦ ਮੈਂ ਕਰਨਾ, ਇਹਨਾਂ ਸੰਬੰਧ ਯੂਨੀਵਰਸਿਟੀ ਵਾਲੇ ਆਉਂਦੇ ਆ, ਹੋਰ ਮਹਿਕਮਾ ਨੂੰ ਦੱਸੋ ਵੀ ਕਦੇ ਕਿਸੇ ਨੂੰ ਦੱਸਿਆ ਆਣ ਕੇ ਵੀ ਖੇਤੀ ਤੇ ਉਹਦੇ 'ਚ ਉਹਦੇ ਕੀ ਫਰਕ ਹੈ?
ਮਤਲਬ ਸਰਕਾਰਾਂ ਨੇ ਵੀ ਪ੍ਰਮੋਟ ਨਹੀਂ ਕੀਤਾ, ਪ੍ਰਫੁੱਲਤ ਨਹੀਂ ਕੀਤਾ। ਕੀ ਸਰਕਾਰਾਂ ਕੋਲੋਂ ਉਮੀਦ ਰੱਖਦੇ ਹੋ ਵੀ ਕੀ ਕਰਨਾ ਚਾਹੀਦਾ ਸਰਕਾਰਾਂ ਨੂੰ?
ਦੇਖੋ, ਅਸੀਂ ਤੇ ਸਰਕਾਰ ਆ ਸਾਡੀ ਨੇ ਉਮੀਦ ਕਰਨੇ ਆ ਵੀ ਜੇ ਤੁਸੀਂ ਲੋਕਾਂ ਦੀ ਸਿਹਤ ਪ੍ਰਤੀ ਬੜੀ ਸੁਚੇਤ ਹੋ, ਤੁਸੀਂ ਇਹਦੇ ਬਾਰੇ ਧਿਆਨ ਦੇਵੋ, ਸਾਰਾ ਚੇਚਾ ਧਿਆਨ ਇੱਧਰ ਦੇ ਕੇ ਸਾਰੇ ਕੰਮ ਛੱਡ ਕੇ, ਜੇ ਲੋਕ ਨੇ ਤੇ ਤੁਸੀਂ ਹੋ, ਲੋਕ ਆ ਤੇ ਕੰਟਰੀ ਆ, ਜੇ ਲੋਕ ਨੇ ਤੇ ਸਾਰੇ ਕੰਮ ਨੇ, ਲੋਕ ਹੈਲਦੀ ਆ ਤੇ ਦੇਸ਼ ਹੈਲਦੀ ਆ, ਜੇ ਧਰਤੀ ਚੰਗੀ ਆ ਤੇ ਲੋਕ ਚੰਗੇ ਹੋਣਗੇ। ਇਹਨਾਂ ਵੱਲ ਆਪਾਂ ਧਿਆਨ ਦਈਏ, ਸਰਕਾਰ ਸਾਡੇ ਨਾਲ ਰਲੇ, ਅਸੀਂ ਸਰਕਾਰ ਦੇ ਨਾਲ, ਸਾਰਿਆਂ ਨਾਲ ਤਾਲਮੇਲ ਬਣਾ ਕੇ ਇੱਕ ਨਵਾਂ ਸਿਸਟਮ, ਨਵਾਂ ਭਵਿੱਖ, ਨਵਾਂ ਐਨਰਜੀ ਪੈਦਾ ਕਰੀਏ, ਜੇ ਸਾਡਾ ਹਿੰਦੁਸਤਾਨ ਦੁਨੀਆ ਦੇ ਵਿੱਚ ਪਹਿਲੇ ਨੰਬਰ ਦਾ ਹੋਏ, ਹੈਲਥ ਤੋਂ ਵੀ, ਵੈਲਥ ਤੋਂ ਵੀ, ਆਰਥਿਕ ਪੱਖੋਂ ਵੀ।
ਬਿਲਕੁਲ ਜੀ, ਗੁਰਵਿੰਦਰ ਸਿੰਘ ਜੀ ਜਿਹੜੇ ਕੁਦਰਤੀ ਖੇਤੀ ਨੂੰ ਪ੍ਰਮੋਟ ਕਰ ਰਹੇ ਆ, ਕਿਸਾਨਾਂ ਨੂੰ ਵੀ ਅਪੀਲ ਕਰ ਰਹੇ ਨੇ ਕਿ ਇਸ ਨੂੰ ਅਪਣਾਓ, ਕਿਉਂਕਿ ਸਿਹਤ ਪੱਖੋਂ ਕੁਦਰਤੀ ਖੇਤੀ ਸਮੇਂ ਦੀ ਜ਼ਰੂਰਤ ਬਣ ਗਈ ਹੈ। ਔਰ ਸਰਕਾਰਾਂ ਨੂੰ ਵੀ ਕਹਿ ਰਹੇ ਨੇ ਕਿ ਹਸਪੀਟਲ ਖੋਲ੍ਹਣ ਦੀ ਬਜਾਏ ਕੁਦਰਤੀ ਖੇਤੀ ਨੂੰ ਤਰਜੀਹ ਦਿੱਤੀ ਜਾਏ, ਪ੍ਰਮੋਟ ਕੀਤਾ ਜਾਏ ਤੇ ਕਾਫੀ ਕੁਝ ਸੁਧਰ।